ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਆਪ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਜ਼ਿੰਦਗੀ ਬਤੀਤ ਕਰ ਰਹੇ ਹੋਵੋਗੇ। ਅੱਜ ਜੋ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਉਸ ਕੁਦਰਤੀ ਨਜ਼ਾਰੇ ਦੀ ਆ। ਮੈਨੂੰ ਬਹੁਤ ਸਕੂਨ ਮਿਲਿਆ ਉਸ ਵੀਡੀਓ ਨੂੰ ਬਣਾਉਂਦੇ ਹੋਏ ਔਰ ਉਹ ਕਾਰਜ ਕਰਕੇ। ਵੈਸੇ ਤਾਂ ਆਪਣਾ ਸਾਰਿਆਂ ਦੀ ਫਰਜ਼ ਬਣਦਾ ਕਿ ਅਸੀਂ ਪੰਛੀਆਂ ਨੂੰ ਪਿਆਰ ਕਰੀਏ ਔਰ ਉਹਨਾਂ ਲਈ ਕੁਛ ਨਾ ਕੁਛ ਜੋ ਅਸੀਂ ਉਹਨਾਂ ਨੂੰ ਪਾ ਸਕਦੇ ਹਾਂ ਚੋਗਾ, ਉਹ ਜ਼ਰੂਰ ਪਾਈਏ, ਕਿਉਂਕਿ ਦੋਸਤੋ ਇੱਕ ਪੰਛੀ ਜੋ ਆਪਣੇ ਖਾਣੇ ਦੀ ਭਾਲ ਦੇ ਵਿੱਚ ਇੱਧਰ ਉੱਧਰ ਜਾਂਦੇ ਨੇ, ਅਤੇ ਸਾਡਾ ਸਾਰਿਆਂ ਦੀ ਫਰਜ਼ ਬਣਦਾ ਕਿ ਅਸੀਂ ਉਹਨਾਂ ਲਈ ਕੁਛ ਚੋਗਾ ਆਪਣੇ ਘਰਾਂ ਦੀਆਂ ਸੱਤਾਂ 'ਤੇ ਪਾਈਏ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਜ਼ਰੂਰ ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਓ ਕਿ ਇਹ ਕੰਮ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਔਰ ਜੇ ਤੁਹਾਨੂੰ ਵੀ ਸਕੂਨ ਮਿਲਿਆ ਤਾਂ ਵੱਧ ਤੋਂ ਵੱਧ ਆਪਣੇ ਉਹਨਾਂ ਦੋਸਤਾਂ ਤੱਕ, ਮਿੱਤਰਾਂ ਤੱਕ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਮੈਨੂੰ ਇਹ ਵੀਡੀਓ ਬਣਾਉਣ ਦੇ ਲਈ ਜੋ ਸਕੂਨ ਮਿਲਿਆ ਗਾ, ਮੈਂ ਤੁਹਾਡੇ ਨਾਲ ਉਹ ਸਾਂਝਾ ਕਰਨ ਜਾ ਰਿਹਾ, ਔਰ ਆਸ ਹੈ ਕਿ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਔਰ ਆਪਣੇ ਉਹਨਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾਓਗੇ। ਔਰ ਸਭ ਦਾ ਹੀ ਫਰਜ਼ ਬਣਦਾ ਕਿ ਅਸੀਂ ਪੰਛੀਆਂ ਨੂੰ ਜ਼ਰੂਰ ਇਸ ਤਰ੍ਹਾਂ ਚੋਗਾ ਪਾਈਏ ਤਾਂ ਕਿ ਉਹ ਵੀ ਆਪਣਾ ਜਿਹੜਾ ਪੇਟ ਹੈ ਪਾਲ ਸਕਣ। ਹੁਣ ਮੈਂ ਤੁਹਾਨੂੰ ਸਿੱਧਾ ਵੀਡੀਓ ਵੱਲ ਲੈ ਕੇ ਚੱਲਦਾ। ਇਸ ਵੀਡੀਓ ਨੂੰ ਇੰਨੀ ਕੁ ਦੱਬ ਕੇ ਸ਼ੇਅਰ ਕਰ ਦਿਓ ਕਿ ਵੀਡੀਓ ਹਰ ਇੱਕ ਵਧੀਆ ਜੀਵਨ ਬਤੀਤ ਕਰ ਰਹੇ ਮਨੁੱਖ ਤੱਕ ਪਹੁੰਚ ਜਾਵੇ, ਤਾਂ ਕਿ ਉਹ ਵੀ ਇਹ ਨੇਕ ਕਾਰਜ। ਵੈਸੇ ਆਪਾਂ ਬੜੇ ਲੰਗਰ ਲਾਉਣੇ ਆ ਮਨੁੱਖਤਾ ਲਈ, ਅਤੇ ਕੁਛ ਜਿਹੜੇ ਲੰਗਰ ਆ ਜੋ ਆਪਣੇ ਨੇਕ ਕਮਾਈ ਦੇ ਵਿੱਚ ਅਸੀਂ ਪੰਛੀਆਂ ਲਈ ਵੀ ਕੱਢੀਏ। ਸੋ ਮੈਂ ਵੀਡੀਓ ਵੱਲ ਲੈ ਕੇ ਤੁਹਾਨੂੰ ਲੈ ਕੇ ਚੱਲਦਾ। ਆਸ ਹੈ ਕਿ ਤੁਹਾਨੂੰ ਵੀ ਇਹ ਵੀਡੀਓ ਜ਼ਰੂਰ ਪਸੰਦ ਆਏਗੀ। ਸੋ ਦੋਸਤੋ, ਸਾਡੇ ਚਾਚਾ ਜੀ ਅੱਜ ਗਏ ਨੇ ਸਰਹੰਦ ਔਰ ਦੁਕਾਨ 'ਤੇ ਉੱਪਰ ਉਹ ਚੋਗਾ ਪਾਉਂਦੇ ਨੇ ਡੇਲੀ। ਅੱਜ ਦੁਕਾਨ ਸਵੇਰੇ ਖੁੱਲ੍ਹੀ ਨਹੀਂ ਹੈ, ਇਸ ਕਰਕੇ ਤੁਸੀਂ ਇਹ ਦੇਖੋ ਵੀ ਜਿਹੜੇ ਪੰਛੀ ਨੇ ਕਿਵੇਂ ਚੋਗੇ ਨੂੰ ਉਡੀਕ ਰਹੇ ਨੇ।
ਇਹ ਸਾਰੇ ਪੰਛੀ ਸੁਬਾਹ ਆਪਣੇ ਟਾਈਮ 'ਤੇ ਆ ਜਾਂਦੇ ਨੇ ਔਰ ਚੋਗਾ ਖਾਂਦੇ ਨੇ। ਦੇਖੋ, ਜੇ ਮੈਂ ਦਿਖਾ ਦੇਵਾਂ, ਗਟਾਰਾਂ ਜ਼ਿਆਦੇ ਨੇ ਔਰ ਇਹ ਚੋਗੇ ਨੂੰ ਉਡੀਕ ਰਹੀਆਂ ਨੇ। ਇੱਧਰ ਵੀ ਬੈਠੇ ਨੇ ਦੇਖੋ। ਔਰ ਹੁਣ ਅਸੀਂ ਚੋਗਾ ਪਾਉਣ ਜਾ ਰਹੇ ਹਾਂ। ਦੇਖੋ ਕਿਵੇਂ ਆਉਂਦੇ ਨੇ, ਸਾਰੇ ਇੱਧਰ ਕੋਲ ਆ ਗਏ। ਦੇਖੋ ਕਿਆ ਕੁਦਰਤ ਦਾ ਨਜ਼ਾਰਾ। ਚੋਗਾ ਅਸੀਂ ਪਾ ਦਿੱਤਾ, ਪੰਛੀ ਸਾਰੇ ਕੋਲੇ ਆ ਗਏ ਨੇ। ਕੁਛ ਤਾਂ ਆ ਵੀ ਗਏ, ਕੁਛ ਆ ਰਹੇ ਨੇ। ਇਹ ਅਸੀਂ ਚੋਗਾ ਸਾਰੇ ਖਿਲਾਰ ਦਿੱਤਾ। ਦੇਖੋ, ਇਹ ਹਰ ਰੋਜ਼ ਜਿਹੜੀਆਂ ਇੰਨੀਆਂ ਗਟਾਰਾਂ ਨੇ, ਕਬੂਤਰ ਵੀ ਨੇ ਵਿੱਚ। ਇਹ ਨਹੀਂ ਮੈਨੂੰ ਪਤਾ ਕਿਹੜਾ ਜਾਨਵਰ ਹੈ, ਆ ਸੌਰੀ ਪੰਛੀ ਹੈ। ਸੋ ਅੱਜ ਇਹ ਚੋਗਾ ਪਾਉਣ ਦਾ ਜਿਹੜਾ ਸੁਭਾਗ ਹੈ ਉਹ ਆਪਾਂ ਨੂੰ ਪ੍ਰਾਪਤ ਹੋਇਆ ਸੀ। ਚਾਚਾ ਜੀ ਦਾ ਫੋਨ ਆਇਆ ਕਿ ਪੰਛੀ ਜਿਹੜੇ ਹੈਗੇ ਨੇ ਉਹ ਵੇਟ ਕਰ ਰਹੇ ਹੋਣਗੇ, ਔਰ ਜਿਵੇਂ ਉਹਨਾਂ ਨੇ ਦੱਸਿਆ ਉਵੇਂ ਹੀ ਹੋਇਆ। ਇਹ ਪੂਰਾ ਚੀਕ ਚਿਹਾੜਾ ਇਹਨਾਂ ਨੇ ਪਾਇਆ ਹੋਇਆ ਸੀਗਾ। ਆਹ ਦੇਖੋ ਤੁਸੀਂ, ਕੁਛ ਤਾਂ ਆ ਵੀ ਗਏ ਨੇ ਔਰ ਕੁਛ ਉੱਧਰ ਦੂਸਰੇ ਕੋਠੇ 'ਤੇ ਚਲੇ ਜਾਂਦੇ ਨੇ, ਕਿਉਂਕਿ ਮੈਂ ਇਹਨੂੰ ਖੜ੍ਹਾ ਦੇਖ ਕੇ ਹੋ ਸਕਦਾ ਇਹ ਡਰ ਰਹੇ ਹੋਣ।
ਦੋ ਮਿੰਟ ਆਪਾਂ ਨਾ ਅੰਦਰ ਵੱਲ ਨੂੰ ਹੁੰਦੇ ਆ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਸਾਰੇ ਇਹ ਆਪਣੇ ਕੋਠੇ ਦੇ ਉੱਪਰ ਆ ਗਏ। ਹੁਣ ਵੀਡੀਓ ਜਿਹੜੀ ਹੈ ਮੈਂ ਇਹਨਾਂ ਤੋਂ ਉਹਲੇ ਬੈਠ ਕੇ ਬਣਾ ਰਿਹਾ ਤਾਂ ਕਿ ਮੈਨੂੰ ਦੇਖ ਕੇ ਉਡਾਰੀ ਨਾ ਮਾਰਨ। ਦੇਖੋ ਉਸ ਕੋਠੇ ਦੇ ਉੱਪਰ ਬਾ ਉੱਡ ਜਾਂਦੇ ਆ, ਇੱਧਰੋਂ ਉਹ ਕੋਠੇ ਦੇ ਉੱਪਰ। ਸੋ ਇਹ ਨਜ਼ਾਰਾ ਅੱਜ ਸਵੇਰੇ ਸਵੇਰੇ ਜੋ ਦੇਖਣ ਨੂੰ ਮਿਲਿਆ ਕੁਦਰਤੀ। ਦੇਖੋ ਕਬੂਤਰ ਆ ਗਏ, ਇਹ ਚਿੜੀਆਂ ਨੇ ਛੋਟੀਆਂ ਛੋਟੀਆਂ, ਗਟਾਰਾਂ ਜ਼ਿਆਦੇ ਨੇ। ਗਟਾਰਾਂ ਜੇ ਆਪਾਂ ਦੇਖ ਲਈਏ ਕਿ ਦੋ ਤਿੰਨ ਸੌ ਤਾਂ ਗਟਾਰ ਹੋਣੀ ਹੈ। ਸੋ ਅੱਜ ਮਰੀਜ਼ ਤੋਂ ਇਲਾਵਾ ਜਿਹੜੀ ਇਹ ਵੀਡੀਓ ਬਣਾਉਣ ਦਾ ਸੁਭਾਗ ਪ੍ਰਾਪਤ ਹੋਇਆ, ਸੋ ਬੜਾ ਵਧੀਆ ਲੱਗਿਆ ਕਿ ਇਸ ਤਰ੍ਹਾਂ ਜਿਹੜਾ ਕੁਦਰਤੀ ਨਜ਼ਾਰਾ ਜੋ ਅੱਜ ਤੁਹਾਡੇ ਨਾਲ ਇਸ ਵੀਡੀਓ ਜ਼ਰੀਏ ਮੈਂ ਸਾਂਝਾ ਕੀਤਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਲੋਕਾਂ ਤੱਕ ਵੀ ਸਾਂਝਾ ਕਰੋ ਤਾਂ ਕਿ ਇਹ ਹਰ ਇੱਕ ਇਨਸਾਨ ਨੂੰ ਹੀ ਕਰਨਾ ਚਾਹੀਦਾ ਆਪਣੇ ਇਸ ਘਰ ਦੀ ਛੱਤ ਦੇ ਉੱਪਰ। ਸੋ ਇਹ ਤੁਸੀਂ ਵੀਡੀਓ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਦੇ ਅੰਤ ਤੱਕ ਬਣੇ ਰਹੇ, ਸਾਡਾ ਇਸ ਵੀਡੀਓ ਦੇ ਵਿੱਚ ਸਾਥ ਦਿੱਤਾ। ਇਹ ਵੀਡੀਓ ਮੇਰੇ ਕਲੀਨਿਕ ਨਾਲੋਂ ਹਟ ਕੇ ਤਾਂ ਸੀ, ਪਰ ਕਲੀਨਿਕ ਵਾਲੀਆਂ ਵੀਡੀਓ ਪਾਉਣ ਤੋਂ ਵੀ ਵੱਧ ਸਕੂਨ ਮੈਨੂੰ ਇਸ ਵੀਡੀਓ ਬਣਾਉਣ ਦੇ ਵਿੱਚ, ਇਸ ਵੀਡੀਓ ਨੂੰ ਪਾਉਣ ਦੇ ਵਿੱਚ ਮਿਲਿਆ ਔਰ ਇਹ ਨੇਕ ਕੰਮ ਕਰਨ ਦੇ ਵਿੱਚ ਮਿਲਿਆ, ਜੋ ਅੱਜ ਮੈਨੂੰ ਇਹ ਸੁਭਾਗ ਪ੍ਰਾਪਤ ਹੋਇਆ। ਮੈਂ ਪਰਮਾਤਮਾ ਦਾ ਵੀ ਸ਼ੁਕਰਾਨਾ ਕਰਦਾ ਕਿ ਇਸ ਤਰ੍ਹਾਂ ਸਾਥੋਂ ਜਿਹੜਾ ਆਪਣੀ ਨੇਕ ਕਮਾਈ ਤੋਂ ਦਸਵੰਧ ਕਢਵਾਉਂਦਾ ਰਹੇ, ਸਾਨੂੰ ਇਸ ਯੋਗ ਪਰਮਾਤਮਾ ਬਣਾਈ ਰੱਖੇ। ਤੁਸੀਂ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਕਿ ਇਸ ਵੀਡੀਓ ਹਰ ਇੱਕ ਉਸ ਲੋ ਮਨੁੱਖ ਤੱਕ ਪਹੁੰਚ ਜਾਵੇ ਜੋ ਇਹ ਕਾਰਜ ਕਰਨ ਲਈ ਆਪਣਾ ਵੀ ਯੋਗਦਾਨ ਪਾਊਗਾ ਇੱਕ ਪੰਛੀਆਂ ਨੂੰ ਚੋਗਾ ਪਾਉਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।